ਪੰਜਾਬ ਸਰਕਾਰ ਵੱਲੋਂ ਨਸ਼ਾ ਦੇ ਖਿਲਾਫ ਜੰਗ ਜਾਰੀ ਮੁੱਖ ਮੰਤਰੀ ਭਗਵੰਤ ਮਾਨ ਅਤੇ ਡੀਜੀਪੀ ਪੰਜਾਬ ਗੌਰਵ ਯਾਦਵ ਵੱਲੋਂ ਪੰਜਾਬ ਦੇ ਸਾਰੇ ਜ਼ਿਲ੍ਹਿਆਂ ਦੇ ਡੀਸੀ ਅਤੇ ਐਸਐਸਪੀ ਨੂੰ ਪੰਜਾਬ ਨੂੰ ਨਸ਼ਾ ਮੁਕਤ ਬਣਾਉਣ ਲਈ ਜੰਗ ਜਾਰੀ ਕੀ ਆ ਰਿਹਾ ਸੀਗਾ ਤੇ ਇਹਦਾ ਬੈਕਵਰਡ ਲਿੰਕੇਜ ਅਸੀਂ ਟਰੇਸ ਕਰ ਰਹੇ ਹਾਂ ਤੇ ਜਿੱਥੋਂ ਇਹਦਾ ਮੇਨ ਸਪਲਾਇਰ ਹੈਗਾ ਉਹਨੂੰ ਨੋਮੀਨੇਟ ਵੀ ਇਸ ਐਫ ਆਈ ਆਰ ਦੇ ਵਿੱਚ ਕੀਤਾ ਜਾਊਗਾ ਇਸ ਤੋਂ ਇਲਾਵਾ ਇਹ ਜਿਹੜੇ ਰਿਪੀਟ ਆਫੈਂਡਰਸ ਹੈਗੇ ਇਹਨਾਂ ਦੇ ਉੱਤੇ ਜਿਹੜੀ ਆਰਗੇਨਾਈਜ਼ਡ ਕ੍ਰਾਈਮ ਕਰਨ ਦਾ ਸੈਕਸ਼ਨ ਹੈਗਾ 111 ਬੀ ਐਨ ਐਸ ਉਹਦੀ ਐਪਲੀਕੇਬਿਲਟੀ ਵੀ ਚੈੱਕ ਕਰਕੇ ਅਸੀਂ ਨਮਸਕਾਰ ਪੰਜਾਬ ਲਾਈਵ 18 ਨਿਊਜ਼ ਵਿੱਚ ਆਪ ਦਾ ਸਵਾਗਤ ਹੈ ਤੁਸੀਂ ਦੇਖ ਰਹੇ ਹੋ ਤੇਜ਼ੀ ਨਾਲ ਅੱਗੇ ਵਧਦਾ ਹੋਇਆ ਚੈਨਲ ਹੌਸਲਾ ਸੱਚ ਕਹਿਣ ਦਾ ਸੱਚ ਦਿਖਾਉਣ ਦਾ ਖੰਨਾ ਤੋਂ ਤੇ ਜਿੰਨੇ ਓਮਕਾਰ ਸਿੰਘ ਸੱਤੂ ਦੀ ਖੰਨਾ ਤੋਂ ਵਿਸ਼ੇਸ਼ ਰਿਪੋਰਟ ਪੰਜਾਬ ਸਰਕਾਰ ਵੱਲੋਂ ਨਸ਼ਾ ਦੇ ਖਿਲਾਫ ਜੰਗ ਜਾਰੀ ਮੁੱਖ ਮੰਤਰੀ ਭਗਵੰਤ ਮਾਨ ਅਤੇ ਡੀਜੀਪੀ ਪੰਜਾਬ ਗੌਰਵ ਯਾਦਵ ਵੱਲੋਂ ਪੰਜਾਬ ਦੇ ਸਾਰੇ ਜ਼ਿਲ੍ਹਿਆਂ ਦੇ ਡੀਸੀ ਅਤੇ ਐਸਐਸਪੀ ਨੂੰ ਪੰਜਾਬ ਨੂੰ ਨਸ਼ਾ ਮੁਕਤ ਬਣਾਉਣ ਲਈ ਜੰਗ ਜਾਰੀ ਕੀਤੀ ਗਈ ਹੈ ਅਤੇ ਸਖਤ ਹਦਾਇਤਾਂ ਜਾਰੀ ਕੀਤੀਆਂ ਗਈਆਂ ਹਨ ਕਿ ਜਿਸ ਦੇ ਤਹਿਤ ਅੱਜ ਪੰਜਾਬ ਦੇ ਕਈ ਜ਼ਿਲ੍ਹਿਆਂ ਵਿੱਚ ਨਸ਼ਾ ਤਸਕਰਾ ਖਿਲਾਫ ਵੱਡੀ ਕਾਰਵਾਈ ਕੀਤੀ ਗਈ ਜਿਸ ਦੇ ਤਹਿਤ ਅੱਜ ਖੰਨਾ ਵਿਖੇ ਐਸ ਐਸ ਪੀ ਡਾਕਟਰ ਜੋਤੀ ਯਾਦਵ ਦੀ ਅਗਵਾਈ ਹੇਠ ਅਤੇ ਡੀ ਆਈ ਜੀ ਮੈਡਮ ਨਿਲੰਬਰੀ ਜਗਦਲੇ ਦੀ ਅਗਵਾਈ ਹੇਠ ਕਾਸੋ ਆਪਰੇਸ਼ਨ ਅਭਿਆਨ ਚਲਾਇਆ ਗਿਆ ਜਿਸ ਦੀਆਂ ਤਸਵੀਰਾਂ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ ਇਹ ਆਪਰੇਸ਼ਨ ਸਿਟੀ ਖੰਨਾ ਦੇ ਇਲਾਕੇ ਬਿਲਾਵਾਲ ਚੱਪੜੀ ਸਮਰਾਲਾ ਦਰਾਹ ਅਤੇ ਪਿੰਡ ਰਾਮਗੜ੍ਹ ਵਿਖੇ ਚਲਾ ਆਪਰੇਸ਼ਨ ਚਲਾਇਆ ਗਿਆ ਅਤੇ ਜਿਸ ਦੌਰਾਨ ਚੱਪੇ ਚੱਪੇ ਦੀ ਚੈਕਿੰਗ ਕੀਤੀ ਗਈ ਪੁਲਿਸ ਨੇ ਨਸ਼ਾ ਤਸਕਰਾਂ ਦੇ ਘਰਾਂ 'ਚ ਛਾਪੇ ਮਾਰੇ ਅਤੇ ਪੁਲਿਸ ਵੱਲੋਂ ਟੋਟਲ 52 ਜਗ੍ਹਾ ਤੇ ਇਹ ਤਲਾਸ਼ੀ ਅਭਿਆਨ ਚਲਾਇਆ ਗਿਆ ਅਤੇ 35 ਵਾਹਨਾਂ ਦੀ ਚੈਕਿੰਗ ਕੀਤੀ ਗਈ ਇਸ ਆਪਰੇਸ਼ਨ ਵਿੱਚ 5 ਡੀਐਸਪੀ 7 ਐਸਐਚਓ ਅਤੇ 150 ਪੁਲਿਸ ਮੁਲਾਜ਼ਮਾ ਨੇ ਭਾਗ ਲਿਆ ਜਿਨ੍ਹਾਂ ਨੂੰ ਤੇਰਾ ਟੀਮਾ ਟੀਮਾ ਚ ਵੰਡਿਆ ਗਿਆ ਸੀ ਟੋਟਲ 50 ਜਗ੍ਹਾ ਤੇ ਚੈਕਿੰਗ ਕੀਤੀ ਗਈ ਅਤੇ 35 ਵਾਹਨਾਂ ਦੀ ਚੈਕਿੰਗ ਕੀਤੀ ਗਈ ਇਸ ਦੌਰਾਨ ਡੀਆਈਜੀ ਮੈਡਮ ਨਿਲੰਬਰੀ ਜਗਦਲੇ ਨੇ ਦੱਸਿਆ ਕਿ ਇਸ ਆਪਰੇਸ਼ਨ ਦੌਰਾਨ ਅਜੇ ਤੱਕ 14 ਵਿਅਕਤੀਆਂ ਦੀ ਗ੍ਰਿਫਤਾਰੀ ਕੀਤੀ ਗਈ ਹੈ ਜਿਸ ਵਿੱਚ 6 ਵਿਅਕਤੀਆਂ ਤੇ ਐਫਆਈਆਰ ਦਰਜ ਕੀਤੀ ਗਈ ਹੈ ਅਤੇ ਇਹਨਾਂ ਕੋਲੋ 50 ਗ੍ਰਾਮ ਨਸ਼ੀਲਾ ਪਾਊਡਰ ਬਰਾਮਦ ਕੀਤਾ ਗਿਆ ਜਿਹੜੇ ਵਿਅਕਤੀ ਕਾਬੂ ਕੀਤੇ ਗਏ ਹਨ ਡੀਆਈਜੀ ਮੈਡਮ ਜੀ ਦਾ ਕਹਿਣਾ ਕਿ ਇਹਨਾਂ ਖਿਲਾਫ ਪਹਿਲਾਂ ਵੀ ਇੱਕ ਜਾਂ ਦੋ ਨਸ਼ਾ ਤਸਕਰੀ ਦੇ ਪਰਚੇ ਦਰਜਨ ਚੈਕਿੰਗ ਦੌਰਾਨ ਦੋ ਚੋਰ ਵੀ ਫੜੇ ਗਏ ਹਨ ਜਿਨ੍ਹਾਂ ਕੋਲੋਂ 7 ਚੋਰੀ ਦੇ ਮੋਟਰਸਾਈਕਲ ਵੀ ਬਰਾਮਦ ਹੋਏ ਹਨ ਇਸ ਤੋਂ ਇਲਾਵਾ 150 ਗ੍ਰਾਮ ਅਫੀਮ ਸਮੇਤ ਇੱਕ ਵਿਅਕਤੀ ਨੂੰ ਕਾਬੂ ਕੀਤਾ ਗਿਆ ਜੋ ਮਹਾਲੀ ਤੋਂ ਅਫੀਮ ਲੈ ਕੇ ਆ ਰਿਹਾ ਸੀ ਅ ਜਿਵੇਂ ਤੁਸੀਂ ਸਾਰੇ ਜਾਣਦੇ ਹੋ ਹੈਗੇ ਕੱਲ ਚੰਡੀਗੜ੍ਹ ਵਿਖੇ ਪੰਜਾਬ ਸਰਕਾਰ ਵੱਲੋਂ ਜਿਹੜੀ ਇੱਕ ਹਾਈ ਪਾਵਰ ਕਮੇਟੀ ਬਣਾਈ ਗਈ ਹੈ ਜਿਨ੍ਹਾਂ ਨੇ ਨਸ਼ਿਆਂ ਦੇ ਖਿਲਾਫ ਯੁੱਧ ਛੇੜਿਆ ਗਿਆ ਹੈ। ਉਹਨਾਂ ਦੇ ਸਾਰੇ ਦਿਸ਼ਾ ਨਿਰਦੇਸ਼ ਸਾਰੇ ਜ਼ਿਲ੍ਹਾ ਦੇ ਡੀਸੀ ਐਸਐਸਪੀ ਤੇ ਰੇਂਜ ਅਫਸਰਾਂ ਨੂੰ ਜਾਰੀ ਕੀਤੇ ਗਏ ਸੀਗੇ ਤੇ ਉਸ ਉਹਨਾਂ ਦਿਸ਼ਾ ਨਿਰਦੇਸ਼ਾਂ ਦੇ ਤਹਿਤ ਅਤੇ ਸਾਡੇ ਮਾਨਯੋਗ ਡੀਜੀਪੀ ਪੰਜਾਬ ਸ਼੍ਰੀ ਗੌਰਵ ਯਾਦਵ ਆਈਪੀਐਸ ਉਹਨਾਂ ਦੀ ਗਾਈਡੈਂਸ ਮੁਤਾਬਿਕ ਅੱਜ ਇਥੇ ਪੰਜਾਬ ਦੇ ਸਾਰੇ ਜ਼ਿਲ੍ਹਿਆਂ ਦੇ ਵਿੱਚ ਕੈਸੋ ਆਪਰੇਸ਼ਨ ਚਲਾਏ ਗਏ ਹੈਗੇ। ਦੇ ਮੁਤਾਬਿਕ ਲੁਧਿਆਣਾ ਰੇਂਜ ਦੇ ਵੀ ਸਾਰੇ ਜ਼ਿਲ੍ਹਾ ਦੇ ਵਿੱਚ ਕੈਸੋ ਆਪਰੇਸ਼ਨ ਚਲਾਏ ਗਏ ਉਹਦੇ ਤਹਿਤ ਹੀ ਖੰਨਾ ਵਿਖੇ ਤਿੰਨ ਥਾਵਾ ਤੇ ਪਾਇਲ ਵਿਖੇ ਸਮਰਾਲਾ ਵਿਖੇ ਤੇ ਸਿਟੀ ਖੰਨਾ ਵਿਖੇ ਤਿੰਨ ਥਾਵਾ ਤੇ ਕੈਸੋ ਆਪਰੇਸ਼ਨ ਆਪਕਾ ਚਲਾਇਆ ਇਹਨ ਦੇ ਵਿੱਚ ਪੰਜ ਡੀਐਸਪੀ ਸੱਤ ਐਸਐਚਓ ਤੇ 150 ਪੁਲਿਸ ਪਰਸਨਲ ਜਿਹੜੇ ਹੈਗੇ ਸ਼ਾਮਿਲ ਹੋਇਆ ਇਨਾਂ ਨੂੰ ਅਸੀਂ 13 ਟੀਮਾਂ ਦੇ ਵਿੱਚ ਡਿਵਾਈਡ ਕੀਤਾ ਸੀ ਤੇ ਇਹਨਾਂ ਦੇ ਇਨਚਾਰजेस ਜਿਹੜੇ ਹੈਗੇ ਉਹਨਾਂ ਵੱਲੋਂ ਇਹ ਕੈਸੋ ਆਪਰੇਸ਼ਨਸ ਦੇ ਵਿੱਚ ਇਹਨਾਂ ਨੇ ਹਿੱਸਾ ਲਿਆ ਹੈਗਾ ਇਹਦੇ ਵਿੱਚ ਅਸੀਂ ਡਰੱਗ ਹੌਟਸਪੌਟਸ ਜਿਹੜੇ ਆਈਡੈਂਟੀਫਾਈ ਕੀਤੇ ਸੀਗੇ ਬਿੱਲਾ ਦੀ ਛਪੜੀ ਸਮਰਾਲਾ ਅਤੇ ਜਿਹੜੀ ਹੈਗੀ ਹੈ ਇਹ ਦਰਾਹਾ ਤੇ ਪਿੰਡ ਰਾਮਪੁਰ ਇੱਥੇ ਅਸੀਂ ਡਰੱਗ ਹੌਟਸਪੌਟਸ ਆਈਡੈਂਟੀਫਾਈ ਕੀਤੇ ਸੀਗੇ ਇੱਥੇ ਹੀ ਇਹਨਾਂ ਟੀਮਾਂ ਨੂੰ ਆਪਾਂ ਡਿਪਲੋਏ ਕੀਤਾ ਸੀਗਾ ਤੇ ਕਨਸਰਨ ਡੀਐਸਪੀਜ਼ ਨੂੰ ਬੀਐਸਪੀਜ਼ ਨੇ ਇਹਨਾਂ ਆਪਰੇਸ਼ਨ ਨੂੰ ਲੀਡ ਕੀਤਾ ਇਸ ਕੰਪਲੀਟ ਆਪਰੇਸ਼ਨ ਨੂੰ ਪਲਾਨ ਕੀਤਾ ਸੜੇ ਖੰਨਾ ਦੇ ਜਿਹੜੇ ਐਸਐਸਪੀ ਹੈਗੇ ਡਾਕਟਰ ਜੋਤੀ ਆਦਾ ਉਹਨਾਂ ਨੇ ਤੇ ਉਹਨਾਂ ਦੇ ਨੇਤ੍ਰਿਤਵ ਦੇ ਅਧੀਨ ਇਸ ਕੰਪਲੀਟ ਆਪਰੇਸ਼ਨ ਜਿਹੜਾ ਹੈਗਾ ਇਹ ਲਾਂਚ ਹੋਇਆ ਹੈ ਤੇ ਇਸ ਤੋਂ ਬਾਅਦ ਟੋਟਲ 50 ਜਿਹੜੇ ਹੈਗੇ ਸਸਪੈਕਟਸ ਇਹਦੇ ਵਿੱਚ ਚੈੱਕ ਕੀਤੇ ਗਏ 35 ਵਹੀਕਲਸ ਚੈੱਕ ਕੀਤੇ ਗਏ ਤੇ ਟੋਟਲ ਇਹਦੇ ਵਿੱਚ 14 ਜਣਿਆਂ ਦੀ ਗ੍ਰਿਫਤਾਰੀ ਹੋ ਚੁੱਕੀ ਹੈ ਇਹਦੇ ਵਿੱਚ 6 ਐਫ ਆਈ ਆਰ ਜਿਹੜੀ ਹੈਗੀ ਹੈ 14 ਗ੍ਰਿਫਤਾਰ ਬੰਦੇ ਉਤੇ ਦਰਜ ਹੋ ਰਹੀ ਹੈ ਹੁਣ ਟੋਟਲ ਰਿਕਵਰੀ ਇਹਦੇ ਵਿੱਚ ਮੈਂ ਤੁਹਾਨੂੰ ਦੱਸ ਦਿੰਨੀ ਆ ਵੀ 40 ਗ੍ਰਾਮ ਜਿਹੜਾ ਨਸ਼ੀਲਾ ਪਾਊਡਰ ਰਿਕਵਰ ਹੋਇਆ ਹੈ ਇਹਦੇ ਵਿੱਚ ਜਿਹੜੇ ਬੰਦੇ ਗ੍ਰਿਫਤਾਰ ਹੋਏ ਇਹ ਹੈਬਿਚੁਅਲ ਆਫੈਂਡਰਸ ਆ ਰਿਪੀਟ ਆਫੈਂਡਰਸ ਹੈ ਇਨਾਂ ਦੇ ਤੇ ਦੋ ਜਾਂ ਦੋ ਤੋਂ ਵੱਧ ਪਰਚੇ ਜਿਹੜੇ ਹੈਗੇ ਦਰਜ ਹੈਗੇ ਤੇ ਇਸ ਚੈਕਿੰਗ ਆਪਰੇਸ਼ਨ ਦੇ ਦੌਰਾਨ ਸਾਨੂੰ ਦੋ ਚੋਰ ਵੀ ਫੜੇ ਗਏ ਐ ਜਿਹਦੇ ਜਿਨ੍ਹਾਂ ਕੋਲੋਂ ਸੱਤ ਤੋਂ ਚੋਰੀ ਦੇ ਮੋਬਾਈਲ ਫੋਨ ਵੀ ਰਿਕਵਰ ਹੋਏ ਤੇ ਇੱਕ ਚੋਰ ਆਲਰੇਡੀ ਸਾਨੂੰ ਕਿਸੇ ਐਫਆਈਆਰ ਦੇ ਵਿੱਚ ਵਾਂਟਡ ਸੀਗਾ ਤੇ ਇਸ ਤੋਂ ਇਲਾਵਾ 150 ਗ੍ਰਾਮ ਅਫੀਮ ਦੀ ਵੀ ਰਿਕਵਰੀ ਹੋਈ ਹੈਗੀ ਐ ਤੇ ਸਾਨੂੰ ਇਹ ਪਤਾ ਲੱਗਿਆ ਵੀ ਇਹ ਮੋਹਾਲੀ ਜ਼ਿਲ੍ਹੇ ਤੋਂ ਅਫੀਮ ਲੈ ਕੇ ਆ ਰਿਹਾ ਸੀਗਾ ਇਹਦਾ ਬੈਕਵਰਡ ਲਿੰਕੇਜ ਅਸੀਂ ਟ੍ਰੇਸ ਕਰ ਰਹੇ ਤੇ ਜਿੱਥੋਂ ਇਹਦਾ ਮੇਨ ਸਪਲਾਈਅਰ ਹੈਗਾ ਉਹਨੂੰ ਨੋਮੀਨੇਟ ਵੀ ਇਸ ਐਫ ਆਰ ਦੇ ਵਿੱਚ ਕੀਤਾ ਜਾਊਗਾ ਇਸ ਤੋਂ ਇਲਾਵਾ ਇਹ ਜਿਹੜੇ ਰਿਪੀਟ ਆਫੈਂਡਰਸ ਹੈਗੇ ਇਹਨਾਂ ਦੇ ਉੱਤੇ ਜਿਹੜੀ ਆਰਗੇਨਾਈਜ਼ਡ ਕ੍ਰਾਈਮ ਕਰਨ ਦਾ ਸੈਕਸ਼ਨ ਹੈਗਾ 111 ਬੀ ਐਨ ਐਸ ਉਹਦੀ ਐਪਲੀਕੇਬਿਲਟੀ ਵੀ ਚੈੱਕ ਕਰਕੇ ਅਸੀਂ ਉਹਨੇ ਲਾ ਰਹੇ ਹੈਗੇ ਸੋ ਇਸ ਤਰੀਕੇ ਨਾਲ ਇਹ ਕੈਸੋ ਆਪਰੇਸ਼ਨ ਇੱਥੇ ਕੰਡਕਟ ਹੋਇਆ ਇਸ ਤਰੀਕੇ ਦੇ ਆਪਰੇਸ਼ਨ ਲਗਾਤਾਰ ਜਾਰੀ ਰਹਿਣਗੇ ਨਸ਼ਿਆਂ ਦਾ ਜਿਹੜਾ ਕੋਹੜ ਹੈਗਾ ਇਨੂੰ ਪੂਰੀ ਤਰੀਕੇ ਨਾਲ ਪੰਜਾਬ ਚੋਂ ਖਤਮ ਕੀਤਾ ਜਾਊਗਾ ਇਹਦੇ ਲਈ ਲੁਧਿਆਣਾ ਰੇਂਜ ਦੀ ਪੁਲਿਸ ਵਚਨਬੱਧ ਹੈ। ਨੋ ਮੈਂ ਜਿਵੇਂ ਹੁਣ ਪੰਜਾਬ ਚ ਕਈ ਸ਼ਹਿਰਾਂ ਚ ਦੇਖਣ ਨੂੰ ਮਿਲਿਆ ਵੀ ਜਿਹੜੇ ਐਕਚੁਅਲ ਹਟ ਨਹੀਂ ਰਹੇ ਉਹਨਾਂ ਦੀ ਬਿਲਡਿੰਗਾਂ ਤੱਕ ਦੇ ਰਹੇ ਗੀਆਂ ਕਿ ਇੱਥੇ ਵੀ ਇਹ ਕੰਨ ਨਹੀਂ ਹੋ ਰਿਹਾ। ਬਿਲਕੁਲ ਬਿਲਕੁਲ ਜੋ ਇਸ ਤਰੀਕੇ ਦੀ ਕਿਸੇ ਵੀ ਤਰੀਕੇ ਦੀ ਗੈਰ ਕਾਨੂੰਨੀ ਹਰਕਤ ਕਰਦੇ ਹੈਗੇ ਉਹਨਾਂ ਦੀ ਉਹਨਾਂ ਦੇ ਖਿਲਾਫ ਕਾਨੂੰਨ ਮੁਤਾਬਿਕ ਜੋ ਵੀ ਕਾਰਵਾਈ ਬਣਦੀ ਹੈਗੀ ਹੈ ਉਹ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਊਗੀ। ਇਹਦੇ ਲਈ ਕੱਲ ਹੀ ਸਰਕਾਰ ਵੱਲੋਂ ਵੀ ਨਿਰਦੇਸ਼ ਜਾਰੀ ਕੀਤੇ ਗਏ ਹੈ। ਮਾਨਯੋਗ ਡੀਜੀਪੀ ਸਾਹਿਬ ਵੱਲੋਂ ਵੀ ਨਿਰਦੇਸ਼ ਜਾਰੀ ਕਿਤੇ ਗਏ ਹੈਗੇ ਤੇ ਤੁਸੀਂ ਦੇਖ ਰਹੇ ਹੈਗੇ ਕਿ ਸਾਰੇ ਸੀਨੀਅਰ ਆਫੀਸਰਸ ਆਪ ਫੀਲਡ ਦੇ ਵਿੱਚ ਉਤਰ ਕੇ ਇਸ ਮੁਹਿੰਮ ਦੀ ਨਿਗਰਾਨੀ ਕਰ ਰਹੇ ਹੈਗੇ ਤੇ ਇਹ ਮੁਹਿੰਮ ਅੱਗੇ ਵੀ ਇਸੇ ਤਰ੍ਹਾਂ ਜਾਰੀ ਰਹੂਗੀ ਤੇ ਇਸ ਤੋਂ ਇਲਾਵਾ ਤੁਹਾਡੇ ਰਹੀ ਮੈਂ ਲੋਕਾਂ ਨੂੰ ਵੀ ਇਹ ਅਪੀਲ ਕਰਨਾ ਚਾਹੁੰਦੀ ਆ ਕਿ ਜੋ ਵੀ ਸਾਡੇ ਪਤਵੰਤੇ ਸੱਜਣ ਹੈਗੇ ਸਾਡੀ ਮਾਤਾਵਾ ਭੈਣਾ ਹੈਗੀ ਹੈ ਵੀ ਉਹ ਵੱਧ ਤੋਂ ਵੱਧ ਇਸ ਮੁਹਿੰਮ ਦੇ ਵਿੱਚ ਵੱਧ ਚੜ ਕੇ ਹਿੱਸਾ ਲੈਣ ਉਹ ਅੱਗੇ ਆਉਣ ਤੇ ਉਹਨਾਂ ਦੇ ਕੋਲ ਜੇ ਨਸ਼ਾ ਤਸਕਰਾ ਖਿਲਾਫ ਕੋਈ ਜਾਣਕਾਰੀ ਹੈਗੀ ਤਾਂ ਉਹ ਸਾਡੇ ਨਾਲ ਸਾਂਝੀ ਕਰਨ ਉਨਾਂ ਦੀ ਸੂਚਨਾ ਗੁਪਤ ਰੱਖੀ ਜਾਊ। ਅਸੀਂ ਦੇਖਿਆ ਗਿਆ ਕਿ ਖਰਨਾ ਦੇ ਵਿੱਚ ਜਿਹੜੇ ਬਾਹਰ ਆ ਕੇ ਤਰਾਏ ਤੇ ਰਹਿੰਦੇ ਨੇ ਉਹ ਨਸ਼ਾ ਤਸਕਰੀ ਕਰਦੇ ਨੇ ਜਾਂ ਕੋਈ ਕਈ ਫਾਰਮਰ ਸਟੂਡੈਂਟ ਨੇ। ਉਹਨਾਂ ਨੂੰ ਰੋਕਣ ਲਈ ਇੱਕ ਸਾਰਾ ਰਣਨੀਤੀ ਹੋ ਗਈ। ਇਸ ਲਈ ਅਸੀਂ ਇੱਕ ਬਹੁਤ ਸਿਰਫ ਇੱਕ ਐਸੋ ਆਪਰੇਸ਼ਨ ਨਹੀਂ ਇੱਕ ਬਹੁਤ ਵੱਡੇ ਪੱਧਰ ਤੇ ਲੋਕ ਸੰਪਰਕ ਅਭਿਆਨ ਵੀ ਸ਼ੁਰੂ ਕਰਨ ਜਾ ਰਹੇ ਹਾਂ। ਜੇ ਤੁਸੀਂ ਦੇਖੋਗੇ ਕਿ ਆਉਣ ਵਾਲੇ 1 ਮਹੀਨੇ ਦੇ ਵਿੱਚ ਬਹੁਤ ਵੱਡੇ ਪੱਧਰ ਤੇ ਸੰਪਰਕ ਅਭਿਆਨ ਹਰੇਕ ਗਲੀ ਮੋਹੱਲੇ ਦੇ ਵਿੱਚ ਕੀਤਾ ਜਾਊਗਾ। ਜਿਹੜੇ ਸਾਡਾ ਯੂਥ ਹੈਗਾ ਉਹਨਾਂ ਨਾਲ ਵੀ ਸਕੂਲ ਕਾਲਜਸ ਦੇ ਜਿਹੜੇ ਸਾਡੇ ਯੁਵਾ ਮੈਂਬਰ ਹੈਗੇ ਉਹਨਾਂ ਨਾਲ ਵੀ ਅਸੀਂ ਸੰਪਰਕ ਕਰਾਂਗੇ ਤਾਂ ਕਿ ਇਸ ਤਰੀਕੇ ਦੇ ਜਿਹੜੇ ਅਨਸਰ ਹੈਗੇ ਉਹਨਾਂ ਦੀ ਪਛਾਣ ਹੋ ਸਕੇ ਤੇ ਉਹਨਾਂ ਦੇ ਖਿਲਾਫ ਅਸੀਂ ਕਾਰਵਾਈ ਕਰ ਸਕੀਏ ਜਿਸ ਤਰ੍ਹਾਂ ਨਾਰਕੋਟਿਕਸ ਯੂਜ਼ ਕਰਦੇ ਆ ਨਸ਼ਾ ਜੀ ਜਿਆਦਾ ਤੋਂ ਉਸ ਉੱਤੇ ਕਾਰਵਾਈ ਕਰਦੇ ਕਦੇ ਕੋਈ ਵੱਡਾ ਅਸਰ ਜੀ ਨਹੀਂ ਬਿਲਕੁਲ ਬਿਲਕੁਲ ਨਹੀਂ ਇਸ ਵਾਰੀ ਜਿਹੜੀ ਅਸੀਂ ਰਣਨੀਤੀ ਬਣਾਈ ਗਈ ਹੈਗੀ ਹੈ ਉਹ ਇਹੀ ਬਣਾਈ ਗਈ ਹੈਗੀ ਹੈ ਕਿ ਜਿਹੜੇ ਪੈਡਲਰਸ ਹੈਗੇ ਸਪਲਾਈਅਰਸ ਹੈਗੇ ਉਨਾਂ ਦੇ ਖਿਲਾਫ ਕਾਰਵਾਈ ਕੀਤੀ ਜਾਊਗੀ ਤੇ ਜਿਹੜੇ ਕੰਜ਼ਿਊਮਰਸ ਹੈਗੇ ਜਿਹੜੇ ਪੇਸ਼ੈਂਟਸ ਹੈਗੇ ਜਿਹੜੇ ਐਡਿਕਟਸ ਹੈਗੇ ਉਹਨਾਂ ਨੂੰ ਰੀਹੈਬਿਲੀਟੇਸ਼ਨ ਤੇ ਉਹਨਾਂ ਨੂੰ ਮੈਡੀਕਲ ਟਰੀਟਮੈਂਟ ਤੇ ਸਾਈਕੋਲੋਜੀਕਲ ਕਾਉਂਸਲਿੰਗ ਦੇਣ ਦੀ ਰਣਨੀਤੀ ਅਪਨਾਹੀ ਗਈ ਹੈ। ਕਿ ਮੈਂ ਕਿ ਨਾਕੇ ਲਗਾਏ ਜਾ ਰਹੇ ਨੇ ਥਾਣਾ ਪੁਲੀਸ ਦੇ ਵੱਲੋਂ ਇਹ ਲਗਾਤਾਰ ਜਾਰੀ ਰਹਿਣਗੇ ਤੋਂ ਨੇ ਨਾਕੇ ਜਾਓ। ਇਹ ਬਿਲਕੁਲ ਜਾਰੀ ਰਹਿਣਗੇ ਤੇ ਇਸ ਤੋਂ ਇਲਾਵਾ ਜਿਹੜੀ ਇਹਦੇ ਵਿੱਚ ਅਸੀਂ ਇੱਕ ਸਰਪ੍ਰਾਈਜ਼ ਐਲੀਮੈਂਟ ਲੈ ਕੇ ਆ ਰਹੇ ਹਾਂ ਵੀ ਜਿੱਥੇ ਹਮੇਸ਼ਾ ਨਾਕੇ ਲੱਗਦੇ ਆ ਜਾਂ ਜਿਸ ਟਾਈਮ ਤੇ ਹਮੇਸ਼ਾ ਨਾਕੇ ਲੱਗਦੇ ਆ ਉਹ ਨਹੀਂ ਲੱਗਣਗੇ। ਇਹਦੇ ਵਿੱਚ ਸਰਪ੍ਰਾਈਜ਼ ਤਰੀਕੇ ਨਾਲ ਅਸੀਂ ਆਪਰੇਸ਼ਨ ਪਲਾਨ ਕਰਾਂਗੇ ਸੋ ਥੈਟ ਕ੍ਰਾਈਮਨਲਸ ਨੂੰ ਇਹਦੇ ਬਾਰੇ ਪਹਿਲਾਂ ਪਤਾ ਨਾ ਲੱਗੇ। ਤੇ ਉਹ ਫੜੇ ਜਾਣਗੇ ਮੈਂ ਜਿੱਦਾਂ ਰੰਗਵਾਲ ਦੇ ਸਰਪੰਚ ਨੇ ਇੱਕ ਦਲੇਰੀ ਦਿਖਾਈ ਹੈ ਤੇ ਆਪਣੇ ਸਰਪੰਚਾਂ ਨੂੰ ਮੋਟੀਵੇਟ ਕਰਨ ਲਈ ਕਿਸ ਤਰ੍ਹਾਂ ਤੁਸੀਂ ਉਹਨਾਂ ਨੂੰ ਸੈਮੀਨਾਰ ਵਗੈਰਾ ਮੈਂ ਮੈਂ ਅੱਗੇ ਤੁਹਾਨੂੰ ਦੱਸਿਆ ਵੀ ਮੈਂ ਸਾਰਿਆਂ ਨੂੰ ਅਪੀਲ ਕਰਦੀ ਆ ਕਿ ਜਿਨ੍ਹਾਂ ਕੋਲੇ ਵੀ ਇਸ ਬਾਰੇ ਕੋਈ ਜਾਣਕਾਰੀ ਹੈਗੀ ਹੈ ਉਹ ਪੁਲਿਸ ਨਾਲ ਆ ਕੇ ਤੁਰੰਤ ਸਾਂਝੇ ਕਰਨ ਤੇ ਜਿਹੜੀ ਹੈਲਪਲਾਈਨ ਨੰਬਰ ਹੈਗੀ ਹੈ ਉਹਦੇ ਤੇ ਸਾਂਝੇ ਕਰਨ ਇਹਨਾਂ ਦੀ ਸੂਚਨਾ ਇਹਨਾਂ ਦੀ ਆਈਡੈਂਟੀਟੀ ਗੁਪਤ ਰੱਖੀ ਜਾਊਗੀ ਥੈਂਕ ਯੂ